ਕਮੈਂਟ ਰੀਡ ਕਰਾਂਗੇ ਤੇ ਮੈਂ ਲਿਖ ਕੇ ਗਾਰੰਟੀ ਦੇ ਸਕਦਾ ਕਿ ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਹੱਸ ਹੱਸ ਕੇ ਪੇਟ ਦਰਦ ਹੋਣ ਲੱਗ ਜਾਏਗਾ। ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਹੈ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਤ ਕਰਾਈ ਪਈ ਹੈ ਲੋਕਾਂ ਨੇ ਕਮੈਂਟਾਂ ਵਿੱਚ। ਤਾਂ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤਾਂ ਬਿਨਾਂ ਟਾਈਮ ਖਰਾਬ ਕੀਤੇ ਸਿੱਧਾ ਵੀਡੀਓ ਦੇਖੋ।
ਵੇ ਮੈਂ ਮਿਲੂੰਗੀ ਜ਼ਰੂਰ, ਇਹ ਮੈਂ ਕਰਦੀ ਨੀ ਵਾਅਦਾ।
ਸਰ, ਜਿਹੜਾ ਮੇਰਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹਦਾ ਕੀ ਬਣਿਆ?
ਤੈਨੂੰ ਤੱਕਣਾ ਏ ਰੋਜ਼ ਸਾਡੇ ਨੈਣਾਂ ਦਾ ਇਰਾਦਾ।
ਜਨਾਬ, ਰਿਪੋਰਟ ਲਿਖੋ, ਗਵਾਂਢੀਆਂ ਦਾ ਨਿਆਣਾ ਗਵਾਚ ਗਿਆ। ਬਾਈ, 100 ਨੰਬਰ ਲੱਗ ਨਹੀਂ ਰਿਹਾ।
ਸਿਕਸ ਪੈਕ ਹੀ ਆ, ਸਿਕਸ ਪੈਕ ਹੀ ਆ। ਇਹ ਆ ਦੇਸੀ ਮਿਹਨਤ ਵਾਲਾ six pack, six pack, six pack.
ਬਾਈ, ਇੱਕ ਜਗ੍ਹਾ ਬੈਠ ਕੇ ਦੱਸ, ਗੱਲ ਕੀ ਹੋਈ ਆ?
ਇਹ ਆ ਸਰੀਰ, ਇਹਨੂੰ ਕਹਿੰਦੇ ਆ ਡੌਲਾ, ਇਹਨੂੰ ਕਹਿੰਦੇ ਆ ਡੌਲਾ, ਠੀਕ ਆ ਨਾ? ਇਹ ਆ ਦੇਸੀ ਡੌਲਾ, ਦੇਸੀ, ਠੀਕ ਆ ਨਾ?
ਵੀਰ, ਟ੍ਰੇਨਿੰਗ ਦੇ ਯਾਰ, ਮੈਂ ਵੀ ਪੰਪ ਕਰਨਾ ਡੌਲਾ।
ਕਈ ਲਾਉਂਦੇ ਆ ਸਟੀਰਾਇਡ, ਉਹ ਨਹੀਂ ਡੌਲਾ ਹੁੰਦਾ। ਤੂੰ ਮਹੀਨਾ ਸਟੀਰਾਇਡ ਲਾ ਲੋਗੇ, ਠੀਕ ਹੈ ਨਾ?
ਓ ਭਰਾਵਾ, ਤੂੰ ਕੋਈ ਗਲਤ ਕਦਮ ਹੀ ਚੱਕ ਲਾ।
ਸਟੀਰਾਇਡ ਮਹੀਨਾ ਲਾ ਲੋਗੇ, ਸਰੀਰ ਤੁਹਾਡਾ ਨਹੀਂ ਬਣਨਾ। ਦੇਸੀ ਮਿਹਨਤ ਨਹੀਂ, 2 ਮਹੀਨੇ ਹੋ ਗਏ ਛੱਡੇ, ਪੰਪ ਹੋਇਆ ਡੌਲਾ।
ਜਾ ਕੇ ਮਾਲ ਡੰਗਰ ਨੂੰ ਪੱਠੇ ਪੁੱਠੇ ਪਾ, ਕਿਹੜੇ ਕੰਮੀਂ ਪਿਆ?
ਹੁੰਦਾ ਪੰਪ ਡੌਲਾ। ਆਹ ਵੇਖੋ।
ਵੀਰ, ਜ਼ੋਰ ਲਾ ਕੇ ਟੱਟੀ ਨਾ ਕਢਾ ਲਈਂ।
ਕਮਾਲ ਡੌਲਾ। ਬੈਕ ਸਾਈਡ ਦੇਖੋ ਡੌਲੇ ਦੀ। ਹੁੰਦਾ ਪੰਪ ਡੌਲਾ ਨਾ, ਦੇਸੀ ਮਿਹਨਤ, ਇਹ ਆ ਡੌਲਾ, ਇਹ ਡੌਲਾ ਵਾ, ਇਹ ਡੌਲਾ।
ਇੰਨੇ ਘੂਸੇ ਮੱਝ 'ਚ ਕਿਉਂ ਜੰਮਦੇ?
ਬਾਈਸੈਪ ਆ, ਬਾਈਸੈਪ ਆ, ਮੈਂ ਦੇਸੀ ਮਿਹਨਤ ਨਾਲ ਬਾਈਸੈਪ, ਬਾਈਸੈਪ ਆ, ਬਾਈਸੈਪ, ਟ੍ਰਾਈਸੈਪ।
ਵੀਰ ਦੀ ਦਵਾਈ ਮੁੱਕੀ।
ਬਾਈਸੈਪ ਆ। ਇਹ ਕੋਈ ਦੇਸੀ ਮਿਹਨਤ, ਉਹ ਇਧਰ ਵੇਖੋ, ਬਣਿਆ ਕਿ ਨਹੀਂ? 35 ਸਾਲ ਦੀ ਮਿਹਨਤ ਲੱਗੀ, 35 ਸਾਲ ਦੀ।
ਬਾਈ, ਕੰਮ ਕਰ, ਬੱਲੂ ਰਾਮਗੜ੍ਹੀ ਤੋਂ ਟ੍ਰੇਨਿੰਗ ਲੈ ਕੇ ਆ।
ਵੀਰ ਵੇਖੋ, ਆਹ ਵੇਖੋ, ਬੈਕ ਹੀ ਆ, ਦੇਖੋ ਬੈਕ ਹੀ ਆ, ਇਹ ਬੈਕ ਹੀ ਆ, ਦੇਸੀ ਮਿਹਨਤ ਹੈਗਾ। ਫੇਰ ਵੇਖ ਲੋ ਕਰਾਂ ਸਿੰਗਲ ਸਾਈਡ।
ਮੈਸੇਜ ਸੀਨ ਕਰ, ਗਾਲਾਂ ਕੱਢੀਆਂ ਤੈਨੂੰ।
Left side. ਇਹ ਆ ਬੈਕ, ਠੀਕ ਹੈ ਨਾ? ਐਵੇਂ ਨਾ ਕਰਿਆ ਕਰੋ, ਇਹ ਬੈਕ ਆ।
ਜਿਹੜੇ ਕੰਮ ਆਇਆ, ਕਾਰਵਾਈ ਪਾ ਜਾ ਕੇ।
ਪੰਪ ਹੁੰਦੀ ਛਾਤੀ ਨਾਲੇ ਚੈੱਕ ਕਰ ਡੌਲਾ, ਟੇਢਾ ਟੇਢਾ ਢਾਗਣਾ ਮੈਂ ਦਿਖਾ ਦੂੰ ਝੋਲਾ ਝੋਲਾ ਮੈਂ।
ਫੁੱਦੂ ਕੰਮਾਂ ਤੋਂ ਚੰਗਾ ਨਸ਼ੇ ਤੇ ਲੱਗ ਜਾ ਮੇਰਾ ਵੀਰ।
ਫਿਰ ਆਹ ਵੇਖੋ, ਸਰੀਰ ਆ, ਸਰੀਰ ਆ, ਕਿਉਂ ਨਹੀਂ ਸਰੀਰ ਬਣਦਾ?
ਅੰਨ੍ਹੀ ਦਿਆ, ਮਜ਼ਾਕ ਆ।
ਕਮਾਲ ਹੈ।
ਟੀਕੇ ਲਾ ਕੇ ਬਣਾਈ ਲੱਗਦੀ।
ਕਈ ਕਹਿੰਦੇ ਦੇਸੀ ਮਿਹਨਤ ਨਾਲ ਸਰੀਰ ਨਹੀਂ ਬਣਦਾ, ਕਿਉਂ ਨਹੀਂ ਬਣਦਾ? ਸਰੀਰ ਹੀ ਆ, ਸਰੀਰ ਹੀ ਆ, ਸਰੀਰ ਹੀ ਆ, ਵੇਖੋ।
ਮਾਲ ਹੀ ਮਿਕਸ ਆਉਂਦਾ, ਤੇਰਾ ਕੋਈ ਕਸੂਰ ਨਹੀਂ ਮੇਰਾ ਵੀਰ।
ਭੋਰਨ ਵਾਲੇ ਭੋਰ ਜਾਂਦੇ ਆ ਪਾੜ ਕੇ ਸੀਨਾ ਪੱਥਰਾਂ ਦਾ।
ਲਓ ਵੀ ਮਿੱਤਰੋ, ਬੜੇ ਲੋਕਾਂ ਦੇ ਕਮੈਂਟ ਆਉਂਦੇ ਆ ਵੀ ਭਲਵਾਨਾ ਡਾਈਟ ਦੱਸ ਆਪਦੀ, ਡਾਈਟ ਦੱਸ। ਮੈਂ ਕਿਹਾ ਅੱਜ ਫਿਰ ਵੀਡੀਓ ਪਾ ਹੀ ਦਿੰਨੇ ਆ। ਆਪਣਾ ਰੋਜ਼ ਦਾ ਕੱਚਾ 500 ਆਂਡਾ ਵਾ ਕੱਚਾ, ਤੇ 5 ਕਿਲੋ ਤਰੀ ਵਾਲਾ ਬੱਕਰਾ, ਤੇ 5 ਕਿਲੋ ਦੇਸੀ ਘਿਓ,
250 ਚਪੇੜਾਂ, 200 ਲੱਤਾਂ,
ਤੇ 20 ਕਿਲੋ ਕੱਚਾ ਦੁੱਧ, ਤੇ 2 ਕਿਲੋ ਗਿਰੀਆਂ, ਤੇ ਦੋ ਕਾਜੂ, ਤੇ ਦੋ ਹੀ ਦੂਜਾ ਮੇਰਾ ਵਿੱਚ ਮਗਜ ਮੁਗਜ ਪਾ ਕੇ ਰਾੜਾ ਲਾਈਦਾ ਏ।
5000 ਛਾਤੀ 'ਚ ਲੱਤਾਂ।
ਤੇ ਬਾਕੀ ਇਹ ਇੰਨੀ ਖੁਰਾਕ ਪਚਾਉਣੀ ਸੌਖੀ ਨਹੀਂ ਆ, ਨਾਲ ਮਿਹਨਤ ਵੀ। 5000 ਛਪਾਟਾ ਤੇ 250 ਸਪ੍ਰਿੰਟ।
ਟੱਟੀਆਂ ਵਾਲੀ ਗੋਲੀ ਵੀ ਨਾਲ ਹੀ ਰੱਖਿਆ ਕਰ ਬਾਈ ਜੇਬ 'ਚ।
ਡੰਡ, ਇੰਨੀ ਮਿਹਨਤ ਲਾ ਕੇ ਬਾਅਦ ਚੋਂ ਦੂਜੀ ਐਕਸਰਸਾਈਜ਼ ਕਰੀਦੀ ਆਪਾਂ ਕੋਈ ਵੀ, ਇਹੀ ਅੱਜ ਪੇਟ ਪੂਟ ਦੀ ਬੈਠਕ ਲਾ ਦਈਦੀ ਆਪਾਂ, 2000 ਬੈਠਕ ਲਾ ਦਈਦੀ ਆ। ਮੈਂ ਚੈਲੰਜ ਦਿੱਤਾ ਸੀ ਦੂਜੇ ਨੂੰ, ਗੋਪੀ ਫਰੰਦੀਪੁਰੀਏ ਨੂੰ, ਉਹਨੇ ਕੀਤਾ ਹੀ ਨਹੀਂ ਪੂਰਾ। ਤੇ ਆਪਾਂ ਇੰਨੀ ਡਾਈਟ ਜੇ। ਤੇ ਬਾਕੀ ਸੱਚ ਹੋਰ ਡਾਈਟ ਸੁਣ ਲਓ ਆਪਣੀ, ਕਾਲੇ ਛੋਲੇ ਅੱਧੀ ਬਾਲਟੀ, ਉਹ ਭਿਉਂ ਕੇ ਪੁੰਗਰੇ ਖਾਈਦੇ ਆ।
ਹੁਣ ਆਹ ਇੱਕ ਕਮੈਂਟ ਖੁਦ ਹੀ ਪੜ੍ਹ ਲਓ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਇੱਕ ਪਿੰਡ ਦੀਆਂ ਸਰਪੰਚੀ ਦੀਆਂ ਵੋਟਾਂ, ਪਰਚੀ ਪਾ ਕੇ ਸਰਪੰਚ ਚੁਣਿਆ ਅਗਲਿਆਂ ਨੇ। ਸਾਲਿਆਂ ਨੇ ਚਾਅ ਚਾਅ 'ਚ ਪਰਚੀ ਚੁੱਕਣ ਵਾਲੀ ਕੁੜੀ ਥੱਲੇ ਹੀ ਦੱਬਤੀ। ਸਾਡੇ ਪਿੰਡ ਅੱਕੜ ਬੱਕੜ ਬੰਬੇ ਬੋ ਕਰਕੇ ਸਰਪੰਚ ਚੁਣਿਆ। ਸਾਡੇ ਪਿੰਡ ਖੋ ਖੋ ਖੇਡ ਕੇ ਸਰਪੰਚ ਬਣਾਇਆ।
ਜੇ ਤੁਸੀਂ ਜਿਮ 'ਚ ਬਹੁਤ ਜਲਦੀ ਤਕੜੇ ਹੋਣਾ ਨਾ, ਤਾਂ ਥੋੜ੍ਹਾ ਜਿਹਾ ਖਰਚਾ ਕਰੋ ਤੇ ਇਹ ਚੀਜ਼ ਆਰਡਰ ਕਰੋ। ਇਹਨਾਂ ਨੂੰ ਕਹਿੰਦੇ ਆ ਫਰੈਕਸ਼ਨਲ ਪਲੇਟਸ। ਅੱਧੇ ਕਿਲੋ ਦੀ ਪਲੇਟ ਆ, ਕਿਲੋ ਦੀ, 1.5 ਕਿਲੋ, 2 ਕਿਲੋ, 2.5 ਕਿਲੋ, ਇਹ ਪਲੇਟਾਂ ਨੇ, ਇਹ ਮੰਗਵਾਓ ਤੇ ਤੁਸੀਂ ਆਪਣਾ ਹਰ PR ਬਹੁਤ ਆਰਾਮ ਨਾਲ ਤੋੜ ਦੋਗੇ।
ਗੱਲਾਂ ਦਾ ਕੜਾਹ, ਆਪਦਾ ਦੁੱਧ ਵੇਚ।
ਯਾਰ, ਜਿਮ 'ਚ ਨਾ ਸਭ ਤੋਂ ਛੋਟੀ ਪਲੇਟ 2.5 ਕਿਲੋ ਦੀ ਹੁੰਦੀ ਹੈ ਤੇ 5 ਕਿਲੋ ਦਾ ਜੰਪ ਸਿੱਧਾ ਮਾਰਨਾ ਬਹੁਤ ਔਖਾ ਕੰਮ ਆ। ਜੇ ਤੁਹਾਡੇ ਤੋਂ 60 ਕਿਲੋ ਦਾ ਬੈਂਚ ਲੱਗਦਾ ਨਾ, ਤਾਂ ਸਿੱਧਾ 65 ਕਿਲੋ ਤੇ ਜਾਣਾ ਬਹੁਤ ਔਖਾ, ਬਟ 61 ਕਿਲੋ ਲਗਾਉਣਾ ਬਹੁਤ ਸੌਖਾ।
ਗਿਆਨ ਚੋਦ।
ਜੇ ਆਪਾਂ ਆਪਣੇ ਇੱਕ ਮਸਲ ਨੂੰ ਹਫ਼ਤੇ 'ਚ ਬਸ ਇੱਕ ਵਾਰ ਟ੍ਰੇਨ ਕਰਦੇ ਹਾਂ ਤੇ ਜੇ ਦੋ ਤਿੰਨ ਵਾਰ ਟ੍ਰੇਨ ਕਰਦੇ ਹਾਂ, ਤਾਂ ਆਪਣੇ ਰਿਜ਼ਲਟਸ 'ਚ ਕੀ ਫਰਕ ਆਊਗਾ?
ਇਹਨੇ ਆਪਦਾ ਇੱਕ ਅਲੱਗ ਹੀ ਗ੍ਰਹਿ ਬਣਾ ਰੱਖਿਆ।
ਦੇਖੋ, ਇੱਕ ਸਟੱਡੀ ਹੋਈ ਸੀਗੀ ਜਿਹਦੇ 'ਚ ਦੋ ਗਰੁੱਪ ਸੀਗੇ। ਇੱਕ ਨੇ ਮਸਲ ਨੂੰ ਬਸ ਹਫ਼ਤੇ 'ਚ ਇੱਕ ਵਾਰ ਟ੍ਰੇਨ ਕੀਤਾ ਤੇ ਦੂਜੇ ਗਰੁੱਪ ਨੇ ਹਰ ਮਸਲ ਨੂੰ ਦੋ ਤਿੰਨ ਵਾਰ ਟ੍ਰੇਨ ਕੀਤਾ ਹਫ਼ਤੇ
ਮੱਝਾਂ ਵੇਚ ਕੇ ਮਸ਼ੀਨਾਂ ਲੈ ਲਈਆਂ।
'ਚ। ਦੋਨੋਂ ਗਰੁੱਪਸ ਦੇ ਮਸਲ ਮਾਸ 'ਚ ਇਨਕਰੀਜ਼ ਆਇਆ, ਬਟ ਜਿਹੜੇ ਗਰੁੱਪ ਨੇ ਬਸ ਇੱਕ ਵਾਰ ਟ੍ਰੇਨ ਕੀਤਾ ਸੀਗਾ, ਉਹਨਾਂ ਦੇ ਮਸਲ ਮਾਸ 'ਚ 3.7% ਇਨਕਰੀਜ਼ ਆਇਆ।
ਤੈਨੂੰ ਪੰਪ ਕੌਣ ਦਿੰਦਾ ਹੈ?
ਚਲੋ ਜੀ, ਮੈਂ ਤੁਹਾਨੂੰ ਆਪਣੇ ਹੋਮ ਜਿਮ ਦਾ ਪੂਰਾ ਟੂਰ ਦਿੰਦਾ। ਤਾਂ ਬਾਹਰੋਂ ਆਪਣਾ ਜਿਮ ਕੁਛ ਇਹੋ ਜਿਹਾ ਦਿਖਦਾ ਤੇ ਅੰਦਰੋਂ ਆਪਣਾ ਜਿਮ ਕੁਛ ਇਹੋ ਜਿਹਾ ਦਿਖਦਾ ਤੇ ਮਿਰਰਸ ਵਗੈਰਾ ਸਾਰਾ ਕੁਝ ਲੱਗ ਗਿਆ। ਤਾਂ ਹੁਣ ਚਲੋ ਆਪਾਂ ਮਸ਼ੀਨਾਂ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਮੇਰੇ ਕੋਲ ਹੈਗਾ ਇੱਥੇ ਬੈਂਚ ਪ੍ਰੈਸ। ਇਹਦਾ ਮਤਲਬ ਵੀ ਐਂਗਲ ਐਡਜਸਟ ਹੋ ਜਾਂਦਾ। ਫਲੈਟ ਬੈਂਚ ਪ੍ਰੈਸ ਵੀ ਲਗਾ ਸਕਦੇ ਹਾਂ, ਇਨਕਲਾਈਨ ਵੀ ਲਗਾ ਸਕਦੇ ਹਾਂ ਤੇ 90 ਡਿਗਰੀ ਤੇ ਸ਼ੋਲਡਰ ਪ੍ਰੈਸ ਵੀ ਲਗਾ ਸਕਦੇ ਹਾਂ।
ਮੱਝਾਂ ਵੇਚ ਕੇ ਮਸ਼ੀਨਾਂ ਲੈ ਲਈਆਂ।
ਲੱਗ ਜਾਂਦੀ ਹੈ ਤੇ ਰੀਅਰ ਡੈਲਟ ਵੀ ਲੱਗ ਜਾਂਦੇ ਨੇ। ਦੋ ਐਕਸਰਸਾਈਜ਼ਸ ਇੱਥੇ ਲੱਗ ਜਾਂਦੀਆਂ ਨੇ।
ਛੋਟੇ ਵੀਰ, ਤੈਨੂੰ ਇੱਕ ਫ੍ਰੀ ਦੀ ਸਲਾਹ ਦਿਆਂ, ਚੁੱਪ ਕਰਕੇ ਵਿਆਹ ਕਰਾ ਲੈ, ਤੇਰਾ ਦਿਮਾਗ ਸੈੱਟ ਹੋ ਜੂ। ਬਾਕੀ ਕੰਮ ਚੰਗਾ ਵੀਰ ਦਾ, ਲੋਕਾਂ ਨੂੰ ਵਾਧੂ ਮੋਟੀਵੇਟ ਕਰਦਾ ਵੀਰ। ਆਪਾਂ ਵੀਡੀਓ ਸਿਰਫ ਹਾਸੇ ਮਜ਼ਾਕ ਲਈ ਬਣਾਈ ਆ, ਕੋਈ ਵੀ ਮੇਰਾ ਵੀਰ ਗਲਤ ਵੇ ਨਾਲ ਨਾ ਦੇਖੇ।
अपने देश को आजाद हुए कितने साल हुए?
नहीं मालूम।
अपने देश में भाषाएं कितनी बोली जाती हैं?
नहीं मालूम।
ਸਨੀ ਦਿਓਲ ਦਾ ਖੱਬਾ ਟੱਟਾ।
हमारे देश की आबादी क्या है?
नहीं मालूम।
देश का राष्ट्रगीत क्या है?
ਕੱਚੀ ਲੱਸੀ ਨਾਲ ਧੋਤਾ ਹੋਇਆ ਸਨੀ ਦਿਓਲ।
नहीं मालूम है।
जब तुझे इस देश का इतिहास नहीं मालूम, भूगोल नहीं मालूम, कल्चर नहीं मालूम।
ਸਨੀ ਦਿਓਲ ਨਹੀਂ, ਕੜ੍ਹੀ ਚੌਲ।
ਓਪੀ ਯਾਰ, ਕੰਮ ਚੱਲ ਗਿਆ ਯਾਰ।
ਤੈਨੂੰ ਪਤਾ ਨਹੀਂ ਤੇਰੀ ਭਾਬੀ।
ਬਈ ਗੱਲ ਸੁਣ ਮੇਰੀ, ਜਿੱਥੇ ਯਾਰ ਖੜ ਜਾਂਦੇ ਉੱਥੇ ਕੁੜੀਆਂ ਥੋੜੀ ਖੜਦੀਆਂ ਨੇ। ਖੌਰੇ ਤੇਰੇ ਜਿਹੇ ਕਿੰਨਿਆਂ ਕੁ ਨੂੰ ਮਾਰ ਕੇ ਹੋਰਾਂ ਤੇ ਮਰਦੀਆਂ ਨੇ।
ਮੈਂ ਥਾਪੜੇ ਮਾਰੂ ਸਾਲੇ ਬਾਂਦਰ ਜਿਹੇ ਦੇ।
ਦਿਲ ਚੋਂ ਕੁੜੀਆਂ ਦਾ ਕੱਢ ਦਾਂਗੇ ਪਰ ਕਦੇ ਯਾਰ ਨਹੀਂ ਕੱਢਦੇ।
ਬਹੁਤ ਸੋਹਣਾ ਮੇਰਾ ਵੀਰ, ਰੱਬ ਤੁਹਾਡੀ ਤਰੱਕੀਆਂ ਵਿੱਚ ਦੁੱਗਣਾ ਘਾਟਾ ਕਰੇ।
ਜ਼ਿੰਦਗੀ 'ਚ ਫੁੱਦੂ ਕੰਮ ਤਾਂ ਬਈ ਬਹੁਤ ਕਰੇ ਨੇ, ਪਰ ਕਦੇ ਕੁੜੀਆਂ ਪਿੱਛੇ ਯਾਰ ਨਹੀਂ ਛੱਡਦੇ। ਆ ਜਾਓ ਬਈ।
ਬਈ ਤੇਰੇ ਜਿਹੇ ਯਾਰ ਹੋਣ ਤਾਂ ਛੱਡਣੇ ਹੀ ਪੈਂਦੇ ਆ।
ਬਾਈ ਲੜਾਈ ਹੋ ਗਈ ਯਾਰ, ਆਪਣੇ ਯਾਰ ਨੂੰ ਕੁੱਟੀ ਜਾਂਦੇ ਆ, ਜਲਦੀ ਚੱਲੋ।
ਓਪੀ ਯਾਰ, ਮੈਂ ਨਹੀਂ ਜਾਣਾ, ਮੇਰੀ ਸਹੇਲੀ ਨੇ ਮਨਾ ਕੀਤਾ ਹੋਇਆ ਯਾਰ।
ਬਾਈ ਕੁੜੀਆਂ ਤੋਂ ਪਹਿਲਾਂ ਯਾਰ ਨੇ ਜਿਹੜੇ ਕਦੇ ਵੀ ਨਾ ਮੰਨਦੇ ਯਾਰ ਨੇ।
ਬਈ ਜਿੰਨੇ ਨੂੰ ਤੇਰੀ ਸ਼ਾਇਰੀ ਮੁੱਕਣੀ, ਓਨੇ ਨੂੰ ਉਹਦਾ ਇੰਜਣ ਹੋ ਜਾਣਾ।
ਓਏ ਹਸਪੀਟਲ ਚਲੋ, ਆਪਣੇ ਭਾਈ ਦਾ ਐਕਸੀਡੈਂਟ ਹੋ ਗਿਆ, ਛੇਤੀ ਚਲੋ।
ਯਾਰ ਬਾਬੇ, ਤੇਲ ਨਹੀਂ ਹੈਗਾ, ਤੇਲ ਪਵਾਉਣਾ ਪਊ ਇਹ ਚ।
ਓ ਯਾਰ ਮੇਰੀ ਜੇਬ ਖਾਲੀ ਆ, ਮੈਂ ਜਾ ਕੇ ਪਵਾ ਦੂੰ।
ਚੱਲ ਚੱਲ ਯਾਰ ਮੇਰਾ ਕੰਮ।
ਇਹੀ ਨਿਸ਼ਾਨੀ ਆ ਸੂਵੇ ਵਾਲਾ ਸਮਾਨ ਪੀਤੇ ਦੀ, ਬੰਦਾ ਭੁਰ ਲੱਗ ਜਾਂਦਾ।
ਬਾਈ ਬੰਦੇ ਦੀ ਕੋਈ ਕਦਰ ਨਹੀਂ ਰਹੀ, ਪੈਸੇ ਦੀ ਦੁਨੀਆ ਸਾਰੀ ਹੋ ਗਈ।
ਬਾਈ ਜੰਮਿਆ ਹੀ ਘੂਸਾ ਸੀ ਕਿ ਬਾਅਦ ਚ ਕੋਈ ਕੋਰਸ ਕਰਿਆ?
ਕੀ ਹਾਲ ਹੈ ਓਪੀ?
ਕਿਵੇਂ ਆ ਬਾਬੇ?
ਵਧੀਆ ਵਧੀਆ। ਓਪੀ।
ਹਾਂ ਬਾਈ।
ਬਾਈ ਕਿਹੜਾ ਨਸ਼ਾ ਕਰਦੇ, ਸਾਨੂੰ ਵੀ ਦੱਸ ਦਿਓ ਯਾਰ।
ਹਰ ਇੱਕ ਉਂਗਲ 'ਚ ਪੈ ਜਾਈਏ, ਇਹ ਜਿਹੇ ਛੱਲੇ ਥੋੜ੍ਹੀ ਆ। ਤੂੰ ਸਕੀਮਾਂ ਖੇਡੀ ਜਾਵੇਂ, ਅਸੀਂ ਦੇਖੀ ਜਾਈਏ, ਇੰਨੇ ਝੱਲੇ ਥੋੜ੍ਹੀ ਆ।
ਤੇਰੀ ਵੀਡੀਓ ਤੇ ਗਾਲ ਨਾ ਕੱਢੀਏ, ਅਸੀਂ ਲੱਲੇ ਥੋੜ੍ਹੀ ਆ।
ਆਪਦੇ ਨਾਲ ਰਹਿੰਦੇ ਤੇ ਸਕੀਮ ਲਾ ਦਈਏ, ਕਿਉਂ ਬਾਈ? ਅਸੀਂ ਦੱਲੇ ਥੋੜ੍ਹੀ ਆ।
ਸਾਰੇ ਸੰਗਰੂਰ ਵੱਲੋਂ ਮੈਂ ਮਾਫੀ ਮੰਗਦਾ। ਲੱਗਦਾ ਬਾਹਰ ਠੇਕੇਦਾਰ ਆ ਗਿਆ ਕੰਮ ਤੇ ਲਿਜਾਣ ਲਈ। ਮੰਜੇ ਥੱਲੇ ਤੀਰ ਲੱਭ ਰਿਹਾ ਭਰਾ। ਕਿਸ਼ਤ ਲੈਣ ਆਏ ਨੇ, ਉਹਨਾਂ ਤੋਂ ਡਰ ਰਿਹਾ।
ਤੇਰਾ ਨਹੀਂ ਕਸੂਰ, ਮਾਲ ਹੀ ਤੇਜ਼ ਆਉਂਦਾ।
ਹੋ ਨੈਣ ਨੈਣਾਂ ਨਾਲ ਨੈਣ ਮਿਲਾ ਗਈ ਨੀ।
ਗਿਟਾਰ ਤਾਂ ਏਦਾਂ ਰੱਖਿਆ ਜਿੱਦਾਂ ਮਾਈਕਲ ਜੈਕਸਨ ਦਾ ਵਾਰਿਸ ਹੁੰਦਾ।
ਭੇਤ ਖੁੱਲ੍ਹ ਹੋ ਜੂਗਾ ਸਾਰਾ, ਓ ਨੈਣ ਨੈਣਾਂ ਨਾਲ ਨੈਣ ਮਿਲਾ ਗਈ ਨੀ।
ਗਿਟਾਰ ਚਿੱਤੜਾਂ ਚ ਲੈਣ ਲਈ ਰੱਖਿਆ ਜੇ, ਵਜਾਉਣੀ ਨਹੀਂ ਸੀ। ਹਾਂਜੀ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਇਹ ਵੀਡੀਓ ਛੋਟੀ ਜਰੂਰ ਆ, ਪਰ ਇਹਦਾ ਇੱਕ ਹੋਰ ਪਾਰਟ ਹੈਗਾ ਜੋ ਹਜੇ ਐਡਿਟ ਨਹੀਂ ਹੋਇਆ, ਇਸ ਕਰਕੇ ਮੈਂ ਵੀਡੀਓ ਪਹਿਲਾਂ ਅਪਲੋਡ ਕਰਤੀ। ਅੱਧਾ ਪਾਰਟ ਇਹਦਾ ਬਾਅਦ ਚ ਐਡਿਟ ਕਰਕੇ ਅਪਲੋਡ ਕਰਾਂਗੇ, ਕਿਉਂਕਿ 2-4 ਦਿਨ ਪਹਿਲਾਂ ਹੀ ਹਜੇ ਆਪਾਂ ਵੀਡੀਓ ਅਪਲੋਡ ਕੀਤੀ ਹੈ, ਤਾਂ ਇੰਨਾ ਟਾਈਮ ਨਹੀਂ ਸੀ ਕਿ ਪੂਰੀ ਵੀਡੀਓ ਐਡਿਟ ਕਰ ਸਕਦਾ। ਜਿੰਨੀ ਐਡਿਟ ਹੋਈ ਆ ਆਪਾਂ ਅਪਲੋਡ ਕਰਤੀ ਹੈ, ਬਾਕੀ ਦੀ ਵੀ ਐਡਿਟ ਕਰਕੇ ਜਲਦੀ ਹੀ ਅਪਲੋਡ ਕਰਾਂਗੇ। ਬਾਕੀ ਕਮੈਂਟ ਜਰੂਰ ਕਰਿਆ ਕਰੋ, ਕਮੈਂਟਾਂ ਨਾਲ ਹੀ ਮੋਟੀਵੇਸ਼ਨ ਮਿਲਦਾ, ਤਾਂ ਹੀ ਵਧੀਆ ਤੋਂ ਵਧੀਆ ਵੀਡੀਓ ਬਣਦੀ ਹੈ। ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਅੱਜ ਕੱਲ ਪੱਤਰਕਾਰਾਂ ਨੇ ਬਹੁਤ ਗੰਦ ਪਾ ਰੱਖਿਆ, ਵੀਡੀਓ ਦੇਖ ਕੇ ਜਾਇਓ, ਲਾਹ ਪਾ ਕੀਤੀ ਹੈ ਪੱਤਰਕਾਰਾਂ ਦੀ ਵੀ।
ਤੇਰੀ ਭੈਣ ਨਿਕਲ ਗਈ, ਉਹਦੀ ਵੀ ਖਬਰਾਂ ਹੀ ਲਾ ਲੇਗਾ। ਤੇਰੀ ਮਾਂ ਭੱਜ ਗਈ ਕਿਸੇ ਨਾਲ, ਉਹਦੀ ਵੀ ਖਬਰਾਂ ਹੀ। ਤੇਰੀ ਮਾਂ ਮਰ ਗਈ, ਤੇਰਾ ਭਰਾ ਮਰ ਗਿਆ, ਤਾਂ ਵੀ ਖਬਰ ਲਾ ਲੇਗਾ। ਦੱਸ ਮੈਨੂੰ, ਦੇ ਜਵਾਬ।
ਇਹ ਤਾਂ ਨਹੀਂ ਜਾਂਦਾ ਇਸ ਤੋਂ ਬਾਅਦ ਕਿਸੇ ਜਨਾਨੀ ਕੋਲ ਮਾਈਕ ਲੈ ਕੇ। ਤੇ ਵੀਡੀਓ ਤੁਸੀਂ ਅਗਰ ਦੀਵਾਲੀ ਵਾਲੇ ਦਿਨ ਜੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੇਖ ਰਹੇ ਹੋ ਤਾਂ ਹੈਪੀ ਦੀਵਾਲੀ ਸਾਰਿਆਂ ਨੂੰ, ਕਿਉਂਕਿ ਅਗਲੀ ਵੀਡੀਓ ਦੀਵਾਲੀ ਤੋਂ ਬਾਅਦ ਹੀ ਅਪਲੋਡ ਹੋਊਗੀ। ਬਾਕੀ ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ।